ਜਿਹੜਾ ਵੀਰ ਭਰਾਵਾਂ ਕਈਆਂ ਨੂੰ ਨਹੀਂ ਪਤਾ ਕਿ ਹਰੀਹਰ ਮੰਦਰ ਇਹ ਪੈਂਦਾ ਆ ਯੂਪੀ ਦੇ ਵਿੱਚ, ਹਰੀਹਰ ਮੰਦਰ, ਜਿਹੜਾ ਕਿ ਆਪਣੇ ਸਿੱਖ ਭਰਾ ਵੀਰ ਕੁਛ ਵੀ ਨਹੀਂ ਸੋਚਦੇ। ਉਹ ਸੋਚ ਲੈਂਦੇ ਆ, ਜਦੋਂ ਕਿਸੇ ਦੀ ਵੀਡੀਓ ਵੇਖ ਲੈਂਦੇ ਆ ਤੇ ਉਹ ਇਹੋ ਹੀ ਕਹਿ ਦਿੰਦੇ ਆ ਵੀ ਸਾਡੇ ਘਰ ਨੂੰ ਇੰਨੀ ਗੱਲ ਕਹਿਤੀ ਆ, ਸਾਨੂੰ ਇੰਨੀ ਗੱਲ ਕਹੀ ਆ, ਸਿੱਖਾਂ ਨੂੰ ਹਰ ਬੰਨੇ ਕੋਈ ਟਾਰਗੇਟ ਕਰਦਾ, ਇਹ ਸਾਨੂੰ ਗੱਲ ਕਹਿਤੀ ਆ। ਤੇ ਮੈਂ ਉਹਨਾਂ ਵੀਰਾਂ ਭਰਾਵਾਂ ਨੂੰ ਕਹਿਣ ਕਹਿ ਰਿਹਾ ਆ ਵੀ ਭਰਾਵੋ, ਐਡੀ ਛੇਤੀ ਤੱਤੇ ਨਾ ਹੋ ਕੇ ਬਿਆਨ ਵੱਧ ਘੱਟ ਦੇ ਦਿਆ ਕਰੋ। ਪਹਿਲਾਂ ਚੀਜ਼ ਨੂੰ ਜਿਹੜੀ ਕੋਈ ਗੱਲ ਆ ਉਹਨੂੰ ਦੇਖ ਲਿਆ ਕਰੋ, ਉਹਨੂੰ ਗਾਖ ਲਿਆ ਕਰੋ, ਉਹਨੂੰ ਘੋਖ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਦੀਪ ਸਿੰਘ ਖਾਲਸਾ, ਨਿਹੰਗ ਸਿੰਘ ਫੌਜ, ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ। ਸਾਧ ਸੰਗਤ ਜੀ, ਆਪਾਂ ਆਪਣੇ ਫੇਸਬੁੱਕ ਪੇਜ ਉੱਤੇ ਲਾਈਵ ਹੋਏ ਆ ਤੇ ਲਾਈਵ ਦੇ ਵਿੱਚ ਮੇਰੇ ਵੀਰ ਭਰਾ ਆਜੋ, ਆਪਾਂ ਲਾਈਵ 'ਚ ਕੁਝ ਮਿੰਟ ਆਪਾਂ ਗੱਲ ਕਰਨੀ ਆ ਵੀਰਾਂ ਭਰਾਵਾਂ ਦੇ ਨਾਲ। ਤਦ ਤੱਕ ਲਾਈਵ ਨੂੰ ਚਲਦੀ ਚਲਦੀ ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ ਸੰਗਤਾਂ ਦੇ ਤੱਕ, ਜਿਹੜੀ ਆਪਣੀ ਗੱਲਬਾਤ ਵੀਰ ਭਰਾਵਾਂ ਤੱਕ ਪਹੁੰਚ ਜਾਵੇ, ਕਿਉਂਕਿ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਆਪਾਂ ਵੇਖਦੇ ਆ ਨਵੇਂ ਤੋਂ ਨਵਾਂ ਕੋਈ ਨਾ ਕੋਈ ਟੌਪਿਕ ਗੱਲਬਾਤ ਕਰਨ ਤੇ ਆਉਂਦਾ ਰਹਿੰਦਾ ਆ, ਜਿਹਦੇ ਉੱਤੇ ਆਪਾਂ ਨੂੰ ਵਿਚਾਰ ਕਰਨ ਦਾ ਸਾਰਿਆਂ ਨੂੰ ਹੱਕ ਆ, ਵੀ ਸੱਚਾਈ ਨੂੰ ਅੱਗੇ ਲਿਆਉਣ ਦਾ ਹੱਕ ਆ, ਤੇ ਆਪਾਂ ਉਹ ਵਿਸ਼ੇ ਤੇ ਆਪਾਂ ਗੱਲ ਕਰਨੀ ਆ। ਜਿਵੇਂ ਕਿ ਤੁਸੀਂ ਦੇਖਿਆ ਆ ਸੋਸ਼ਲ ਮੀਡੀਆ ਉੱਤੇ ਇੱਕ ਬਗੇਸ਼ਵਰ ਧਾਮ ਵਾਲਾ ਬਾਬਾ, ਜਿਹੜਾ ਕਿ ਇੱਕ ਹਿੰਦੂ ਸਨਾਤਨ ਧਰਮ ਦੇ ਵਿੱਚੋਂ ਆ, ਜਿਹਨੂੰ ਆਪਾਂ ਕਹਿ ਸਕਦੇ ਆ ਕਿ ਨਿੱਕੂ ਦਾ ਬਾਬਾ, ਜਿਹੜਾ ਗਾਇਕ ਇੰਦਰਜੀਤ ਨਿੱਕੂ ਉਹਦਾ ਬਾਬਾ, ਜਿਹੜਾ ਕਿ ਉਹਨੂੰ ਹਰਮੰਦਰ ਸਾਹਿਬ ਦਰਸ਼ਨ ਮੇਲੇ ਕਰਨ ਵਾਸਤੇ ਵੀ ਲੈ ਕੇ ਆਇਆ ਸੀ ਤੇ ਉਹਨੂੰ ਪੱਗ ਵੀ ਬੱਧੀ ਸੀ ਤੇ ਬਣਾਇਆ ਸੀ ਉਹਨੂੰ punjabi. ਤੇ ਉਹਦੇ ਬਿਆਨ ਦੇ ਉੱਤੇ ਲੋਕ ਕਈ ਆਪਣੇ ਵੀਰ ਭਰਾ ਸੋਸ਼ਲ ਮੀਡੀਆ ਉੱਤੇ ਵੀਡੀਓ ਪਾ ਰਹੇ ਆ ਤੇ ਕਈ ਕਮੈਂਟ ਮਾੜੇ ਚੰਗੇ ਕਰਕੇ ਤੇ ਬੜਾ ਲਲਕਾਰੇ ਮਾਰਨ ਡਏ ਆ ਵੀ ਆ ਜਾ ਆ ਜਾ, ਤੈਨੂੰ ਅਸੀਂ ਵੇਖਦੇ ਆ, ਤੂੰ ਸਾਡੇ ਹਰਮੰਦਰ ਸਾਹਿਬ ਕਿੱਦਾਂ ਆਵੇਂਗਾ। ਤੇ ਮੈਂ ਹੁਣ ਗੱਲ ਇਹ ਕਰਨੀ ਆ ਕਿ ਕਈ ਵੀਰਾਂ ਭਰਾਵਾਂ ਨੂੰ ਇਸ ਚੀਜ਼ ਦੇ ਬਾਰੇ ਪਤਾ ਆ ਤੇ ਕਈ ਵੀਰਾਂ ਭਰਾਵਾਂ ਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ, ਤੇ ਉਹ ਐਵੇਂ ਹੀ ਜਾਣ ਕੇ ਸੋਚੇ ਸਮਝ ਤੋਂ ਬਿਨਾਂ ਹੀ ਇੱਕ ਦੂਜੇ ਨੂੰ ਲਲਕਾਰਨ ਡੈ ਪੈਂਦੇ ਆ ਵੀ ਆ ਤੈਨੂੰ ਅਸੀਂ ਦੱਸਾਂਗੇ, ਆ ਤੈਨੂੰ ਅਸੀਂ ਦੱਸਾਂਗੇ। ਇੱਕ ਆਪਾਂ ਗੱਲ ਕਰਨੀ ਆ ਸੱਚ ਦੀ। ਜਿਹੜਾ ਵੀਰ ਭਰਾਵਾਂ ਕਈਆਂ ਨੂੰ ਨਹੀਂ ਪਤਾ ਕਿ ਹਰੀਹਰ ਮੰਦਰ ਇਹ ਪੈਂਦਾ ਆ ਯੂਪੀ ਦੇ ਵਿੱਚ, ਹਰੀਹਰ ਮੰਦਰ, ਜਿਹੜਾ ਕਿ ਆਪਣੇ ਸਿੱਖ ਭਰਾ ਵੀਰ ਕੁਛ ਵੀ ਨਹੀਂ ਸੋਚਦੇ। ਉਹ ਸੋਚ ਲੈਂਦੇ ਆ, ਜਦੋਂ ਕਿਸੇ ਦੀ ਵੀਡੀਓ ਵੇਖ ਲੈਂਦੇ ਆ ਤੇ ਉਹ ਇਹੋ ਹੀ ਕਹਿ ਦਿੰਦੇ ਆ ਵੀ ਸਾਡੇ ਘਰ ਨੂੰ ਇੰਨੀ ਗੱਲ ਕਹਿਤੀ ਆ, ਸਾਨੂੰ ਇੰਨੀ ਗੱਲ ਕਹੀ ਆ, ਸਿੱਖਾਂ ਨੂੰ ਹਰ ਬੰਨੇ ਕੋਈ ਟਾਰਗੇਟ ਕਰਦਾ, ਇਹ ਸਾਨੂੰ ਗੱਲ ਕਹਿਤੀ ਆ।
ਤੇ ਮੈਂ ਉਹਨਾਂ ਵੀਰਾਂ ਭਰਾਵਾਂ ਨੂੰ ਕਹਿਣ ਕਹਿ ਰਿਹਾ ਆ ਵੀ ਭਰਾਵੋ, ਐਡੀ ਛੇਤੀ ਤੱਤੇ ਨਾ ਹੋ ਕੇ ਬਿਆਨ ਵੱਧ ਘੱਟ ਦੇ ਦਿਆ ਕਰੋ। ਪਹਿਲਾਂ ਚੀਜ਼ ਨੂੰ ਜਿਹੜੀ ਕੋਈ ਗੱਲ ਆ ਉਹਨੂੰ ਦੇਖ ਲਿਆ ਕਰੋ, ਉਹਨੂੰ ਗਾਖ ਲਿਆ ਕਰੋ, ਉਹਨੂੰ ਘੋਖ ਲਿਆ ਕਰੋ ਵੀ ਇਹ ਗੱਲ ਕੀ ਆ, ਇਹਨੇ ਕੀ ਬਚਨ ਕੀ ਬਿਆਨ ਦਿੱਤਾ ਆ। ਉਹ ਵਿਸ਼ੇ 'ਚ ਆਪਾਂ ਗੱਲ ਦੱਸਣੀ ਆ ਵੀਰਾਂ ਭਰਾਵਾਂ ਨੂੰ ਕਿ ਯੂਪੀ ਦੇ ਵਿੱਚ ਪੈਂਦਾ ਇੱਕ ਹਰੀਹਰ ਮੰਦਿਰ, ਜਿਹੜਾ ਕੁਝ ਦਿਨ ਪਹਿਲਾਂ ਵਾਦ ਵਿਵਾਦ ਹੋਇਆ, ਜਿਹੜਾ ਕਿ ਕੁਝ ਮੁਸਲਮਾਨ ਭਾਈਚਾਰਾ ਤੇ ਕੁਝ ਹਿੰਦੂ ਸਨਾਤਨ ਧਰਮ ਦੇ ਵੀਰ ਭਰਾ ਜਿਨ੍ਹਾਂ ਦੇ ਵੱਲੋਂ ਬਹੁਤ ਸਾਰਾ ਉੱਥੇ ਯੂਪੀ ਵਾਲੇ ਮੰਦਿਰ ਦੇ ਥਾਂ ਤੇ ਇੱਟ ਰੋਲਾ ਚੱਲਿਆ ਤੇ ਬੜਾ ਉੱਥੇ ਡਾਂਗ ਸੋਟਾ ਚੱਲਿਆ। ਹਿੰਦੂ ਕਹਿੰਦੇ ਸਾਡਾ ਆ, ਸਨਾਤਨ ਧਰਮ ਵਾਲੇ ਕਹਿੰਦੇ ਸਾਡਾ ਸਥਾਨ ਆ ਤੇ ਮੁਸਲਮਾਨ ਕਹਿੰਦੇ ਆ ਵੀ ਸਾਡਾ ਸਥਾਨ ਆ, ਤੇ ਇਦਾਂ ਕਰ ਕਰਾ ਕੇ ਉਹਨਾਂ ਦੀ ਉੱਥੇ ਹੋਈ ਆ ਲੜਾਈ। ਤੇ ਜਿਹੜਾ ਇਹ ਬਗੇਸ਼ਵਰ ਧਾਮ ਵਾਲਾ ਬਾਬਾ ਕਹਿੰਦਾ ਆ, ਬਗੇਸ਼ਵਰ ਧਾਮ ਵਾਲਾ, ਵੀ ਅਸੀਂ ਉੱਥੇ ਸਨਾਤਨ ਧਰਮ ਦੀਆਂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਰੱਖਣੀਆਂ, ਅਸੀਂ ਉੱਥੇ ਪੂਜਾ ਕਰਨੀ ਆ, ਬਹੁਤ ਸਮਾਂ ਹੋ ਗਿਆ ਪੂਜਾ ਨਹੀਂ ਹੋਈ। ਤੇ ਉੱਥੇ ਐਦਾਂ ਗੱਲਬਾਤ ਉਹ ਕਰ ਰਿਹਾ ਸੀ ਤੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਬਿਆਨ ਉਹਦਾ ਸਾਰਿਆਂ ਨੇ ਸੁਣਿਆ ਤੇ ਕਈ ਥਾਵਾਂ ਤੇ ਉਸ ਨੂੰ ਗਾਲਾਂ ਕੱਢ ਰਹੇ, ਕਈ ਥਾਂ ਤੇ ਕੋਈ ਗੱਲਬਾਤ ਵੀ ਇਹ ਸਿੱਖਾਂ ਨੂੰ ਵੀ ਲੱਗੇ ਵੀ ਇਹ ਖਰੇ ਸਾਡੇ ਉੱਤੇ ਗੱਲ ਕਹਿਣ ਡਿਆ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਉਹਨਾਂ ਨੇ ਆ ਕੇ ਖਰੇ ਉੱਥੇ ਪੂਜਾ ਕਰਨੀ ਆ, ਉੱਥੇ ਉਹਨਾਂ ਨੇ ਖਰੇ ਆ ਕੇ ਆਹ ਕੰਮ ਕਰਨਾ, ਕਿ ਇਹ ਬਗੇਸ਼ਵਰ ਧਾਮ ਵਾਲਾ ਬਾਬਾ ਜਿਹੜਾ ਖਰੇ ਇਹਨਾਂ ਦੇ ਸਿੱਖਾਂ ਨੇ ਸਨ ਸਿੱਖਾਂ ਦੇ ਵਾਸਤੇ ਗੱਲ ਕਹੀ ਆ ਵੀ ਅਸੀਂ ਖਰੇ ਹਰਿਮੰਦਰ ਸਾਹਿਬ ਉੱਥੇ ਮੂਰਤੀਆਂ ਰੱਖਣੀਆਂ। ਨਹੀਂ ਭਰਾਵੋ, ਇਹ ਗੱਲ ਨਹੀਂ ਗੀ, ਇਹ ਗੱਲ ਨਹੀਂ ਹੈਗੀ। ਇਹ ਆਪਣੀ ਵੀਡੀਓ ਪਹੁੰਚਾ ਕੇ ਵੀਰਾਂ ਭਰਾਵਾਂ ਤੱਕ ਤੇ ਸੱਚ ਸ਼ੇਅਰ ਕਰਿਓ ਕਿ ਇਹ ਗੱਲ ਨਹੀਂ ਗੀ, ਉਹ ਹਿੰਦੂਆਂ ਦਾ ਤੇ ਸਨਾਤਨ ਧਰਮ ਦੇ ਜਿਹੜੇ ਬੜੇ ਬੜੇ ਤਕੜੇ ਨੁਮਾਇੰਦੇ ਨੇ ਤੇ ਮੁਸਲਮਾਨ ਭਾਈਚਾਰਾ ਜਿਹੜਾ ਉਹਨਾਂ ਦੀ ਆਪਸ ਵਿੱਚ ਡਾਂਗ ਖੜਕ ਗਈ ਆ, ਤੇ ਉਹ ਇਸ ਕਰਕੇ ਗੱਲਬਾਤ ਇੱਥੋਂ ਤੱਕ ਉਹਨਾਂ ਦੀ ਹੋਈ ਆ, ਇੱਥੋਂ ਤੱਕ ਨੌਬਤ ਆਈ ਆ। ਤੇ ਇੱਧਰੋਂ ਉੱਧਰੋਂ ਬਿਆਨ ਦੇ ਰਹੇ ਆ, ਕੁਝ ਮੁਸਲਮਾਨ ਭਾਈਚਾਰਾ ਬਿਆਨ ਦੇ ਰਿਹਾ, ਕੁਝ ਉਹ ਭਾਈਚਾਰਾ ਬਿਆਨ ਦੇ ਰਿਹਾ ਆ। ਤੇ ਆਪਾਂ ਜਿਹੜੇ ਵੀਰ ਭਰਾ ਜਿਹੜੇ ਸੋਸ਼ਲ ਮੀਡੀਆ ਤੇ ਫੇਸਬੁੱਕ ਦੇ ਉੱਤੇ ਤੇ ਜਾਂ YouTube ਉੱਤੇ ਆਪਣੇ ਵੀਰ ਭਰਾ ਜਿਹੜੇ ਪ੍ਰਚਾਰ ਕਰਦੇ ਨੇ, ਉਹਨਾਂ ਨੂੰ ਕੁਝ ਲੋਕਾਂ ਨੂੰ ਸਮਝ ਨਹੀਂ ਇਸ ਚੀਜ਼ ਦੇ ਬਾਰੇ ਵੀ ਕੱਲ ਹੋਈ ਕੀ ਆ, ਤੇ ਉਹ ਸਮਝ ਕੇ ਬਹਿ ਗਿਆ ਕਿ ਖਰੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਉੱਥੇ ਉਹਦੇ ਵਾਸਤੇ ਖਰੇ ਹਰਿਮੰਦਰ ਸਾਹਿਬ ਉੱਤੇ ਬਿਆਨ ਦੇ ਦਿੱਤਾ ਆ ਤੇ ਕੋਈ ਵਾਹ ਨੂੰ ਤਲਵਾਰਾਂ ਮਾਰਨ ਡਏ ਆ, ਆ ਜਾਓ ਇੱਧਰ ਆ ਜਾਓ। ਉਹ ਭਰਾਵੋ, ਤੁਸੀਂ ਹਰੇਕ ਗੱਲ ਨੂੰ ਆਪਣੇ ਉੱਤੇ ਨਾ ਲਾ ਲਿਆ ਕਰੋ। punjabi ਭਰਾਵੋ, ਹਰੇਕ ਗੱਲ ਨੂੰ ਆਪਣੇ ਉੱਤੇ ਨਾ ਲਾ ਲਿਆ ਕਰੋ। ਐਡੇ ਗਾੜੀ ਸਿੱਖ ਕੱਚੇ ਕੂਲੇ ਨਹੀਂ ਕਿ ਵੀ ਜਿਹੜਾ ਮਰਜ਼ੀ ਕੋਈ ਆ ਕੇ ਚੜ੍ਹ ਚੜ੍ਹ ਜੂਗਾ ਤੇ ਦਰਬਾਰ ਸਾਹਿਬ ਦੇ ਉੱਤੇ ਕਬਜ਼ਾ ਕਰ ਲੂਗਾ ਜਾਂ ਆਹ ਗੱਲਬਾਤ ਹੋ ਜੂਗੀ। ਐਡੀ ਛੇਤੀ ਡਰ ਨਾ ਜਾਇਆ ਕਰੋ ਤੇ ਨਾਲੇ ਲੋਕਾਂ ਨੂੰ ਨਾ ਡਰਾ ਦਿਆ ਕਰੋ। ਜਦੋਂ ਕੋਈ ਮਾੜਾ ਜਿਹਾ ਕੋਈ ਬਿਆਨ ਆਉਂਦਾ ਨਾ, ਇਹਨਾਂ ਦੀਆਂ ਝੱਟ ਹੀ ਤੰਬੀਆਂ ਗਿੱਲੀਆਂ ਹੋ ਜਾਂਦੀਆਂ, ਹਾਏ ਸਿੱਖਾਂ ਨੂੰ ਖਤਰਾ ਹੋ ਗਿਆ, ਸਿੱਖਾਂ ਦੇ ਐਦਾਂ ਦਸਤਾਰਾਂ ਨੂੰ ਖਤਰਾ ਹੋ ਗਿਆ, ਸਿੱਖਾਂ ਦੇ ਕੌਮ ਨੂੰ ਖਤਰਾ ਹੋ ਗਿਆ। ਉਹ ਐਡੀ ਛੇਤੀ ਕੌਮ ਨੂੰ ਖਤਰਾ ਤੇ ਐਡੀ ਛੇਤੀ ਦਸਤਾਰਾਂ ਨੂੰ ਖਤਰਾ ਨਹੀਂ ਪੈਂਦਾ। ਸਭ ਤੋਂ ਪਹਿਲਾਂ ਇਹ ਆ ਵੀ ਮਹਾਰਾਜ ਨੇ ਆਪਾਂ ਨੂੰ ਸ਼ਸਤਰ ਦਿੱਤੇ ਆ ਤੇ ਸ਼ਸਤਰ ਕਈਆਂ ਦੇ ਕੋਲ ਹੈ ਨਹੀਂ ਗੇ ਤੇ ਬਿਆਨ ਉਹਨਾਂ ਦੇ ਬੜੇ ਤਗੜੇ ਤਗੜੇ ਹੁੰਦੇ ਆ।
ਤੇ ਮਹਾਰਾਜ ਨੇ ਕਿਹਾ, ਅਸਤ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਾਹਿਬ ਸਰੋਹੀ ਸਹਿਤੀ ਯਹੇ ਹਮਾਰੇ ਪੀਰ। ਉਹ ਜਦੋਂ ਤੁਹਾਡੇ ਕੋਲ ਪੀਰ ਹੀ ਨਹੀਂ ਹੈਗੇ ਤੁਹਾਡੇ, ਤੇ ਤੁਸੀਂ ਕੀ ਜਿੱਤ ਜੰਗ ਦੀ ਜੰਗ ਦੇ ਵਿੱਚ ਜਿੱਤ ਕਰੋਗੇ? ਤੇ ਕਈ ਵੀਰ ਭਰਾ ਬਿਨ ਸੋਚੇ ਹੀ ਇਹੋ ਜਿਹੇ ਬਿਆਨ ਦੇ ਕੇ ਤੇ ਆਪਣੇ ਜਿਹੜੇ ਸਿੱਖ ਪੰਥ ਆ ਉਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਨਹੀਂ, ਇਹ ਥੱਲੇ ਨਹੀਂ ਲੱਗਦਾ, ਕਿਉਂਕਿ ਇਸ ਦੇਸ਼ ਦੇ ਵਿੱਚ ਜਿੰਨਾ ਚਿਰ ਖਾਲਸਾ ਪੰਥ, ਗੁਰੂ ਅਕਾਲ ਪੁਰਖ ਦੀ ਫੌਜ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਆ ਨਾ, ਓਨਾ ਚਿਰ ਤੱਕ ਖਾਲਸੇ ਪੰਥ ਨੂੰ ਕੋਈ ਖਤਰਾ ਨਹੀਂ ਕਿਸੇ ਪਾਸੇ ਵੀ। ਖਾਲਸਾ ਹਮੇਸ਼ਾ ਗਰੀਬਾਂ ਤੇ ਮਜਲੂਮਾਂ ਦੇ ਨਾਲ ਖੜਦਾ ਆਇਆ ਤੇ ਸਦਾ ਖੜੇਗਾ, ਕਿਉਂਕਿ ਖਾਲਸਾ ਪੰਥ ਜਿਹੜਾ ਖਾਲਸਾ ਨਾ, ਅਕਾਲ ਪੁਰਖ ਦੀ ਫੌਜ ਆ, ਅਕਾਲ ਪੁਰਖ ਦੀ ਫੌਜ। ਤੇ ਜਿੰਨਾ ਚਿਰ ਤੱਕ ਨਿਹੰਗ ਸਿੰਘ ਫੌਜਾਂ ਇੱਥੇ ਜਿਉਂਦੀਆਂ ਜਾਗਦੀਆਂ ਤਤਪਰ ਖੜੀਆਂ ਨਾ, ਓਨਾ ਚਿਰ ਤੱਕ ਪੰਜਾਬੀਆਂ ਨੂੰ ਕੋਈ ਕਿਸੇ ਚੀਜ਼ ਦਾ ਖਤਰਾ ਨਹੀਂਗਾ। ਆ ਮੈਂ ਦੋ ਕੁ ਦਿਨ ਹੋ ਗਏ ਆ ਇੱਕ ਵੀਡੀਓ ਵੇਖੀ ਆ ਲੁਧਿਆਣੇ ਦੇ ਵਿੱਚ, ਇੱਕ ਆਪਣਾ punjabi ਮੁੰਡਾ ਭਰਾ ਚੰਗਾ ਭਲਾ, ਉਹ ਭਈਆਂ ਦੇ ਕੋਲੋਂ ਕੁੱਟ ਖਾਣ ਡਿਆ ਆ। ਉਹਨੇ ਭਈਆਂ ਦੇ ਕੋਲੋਂ ਕੁੱਟ ਖਾ ਲਈ ਆ ਤੇ ਮੁੜ ਕੇ ਬੜਾ ਸੋਸ਼ਲ ਮੀਡੀਆ ਤੇ ਸਜਾ ਕੇ ਦੱਸਣ ਡਿਆ ਕੈਮਰੇ ਦੇ ਅੱਗੇ, ਮੇਰੇ ਇੱਥੇ ਕਰਕੇ ਭਈਆਂ ਨੇ ਮਾਰਿਆ, ਮੇਰੇ ਇੱਥੇ ਕਰਕੇ ਭਈਆਂ ਨੇ ਮਾਰਿਆ। ਉਹ ਮੈਂ ਕਿਹਾ ਮਾਮਾ, ਤੁਸੀਂ ਤੇ ਆਪੇ ਛਿੱਤਰ ਖਾਣੇ ਆ ਜਦੋਂ ਤੁਸੀਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਬਚਨ ਨਹੀਂ ਕਮਾਉਣ ਡੇ। ਮਹਾਰਾਜ ਨੇ ਕਿਹਾ, ਸ਼ਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਰਾਜ ਤੁਹਾਡੇ ਕੋਲ ਹੈਗਾ ਤਾਂ ਹੀ ਆ ਜੇ ਤੁਸੀਂ ਸ਼ਸਤਰਧਾਰੀ ਹੋ। ਇਹ ਨਾ ਸੋਚੋ ਵੀ ਖਰੇ ਰਾਜ ਕਿੱਦਾਂ ਦਾ ਰਾਜ ਆਉਣਾ ਤੇ ਕੀ ਕਿੱਦਾਂ ਕੀ ਕੁਝ ਹੋਣਾ ਆ। ਜੇ ਤੁਹਾਡੇ ਕੋਲ ਸ਼ਸਤਰ ਆ ਤਾਂ ਤੁਹਾਡਾ ਰਾਜ ਆ, ਜੇ ਤੁਹਾਡੇ ਕੋਲ ਸ਼ਸਤਰ ਨਹੀਂ ਹੈਗਾ ਤਾਂ ਤੁਹਾਡਾ ਕੋਈ ਰਾਜ ਨਹੀਂਗਾ, ਭਾਵੇਂ ਜੋ ਮਰਜ਼ੀ ਕਰ ਲਿਓ। ਤੇ ਉਹ ਕੈਮਰੇ ਅਗਾੜੀ ਰੋ ਰੋ ਕੇ ਦੱਸਣ ਡਿਆ ਵੀ ਮੈਨੂੰ ਏਦਾਂ ਪੈ ਗਏ, ਮੈਨੂੰ ਏਦਾਂ। ਤੇ ਜੇ ਮਾਮਾ ਤੇਰੇ ਕੋਲ ਸ਼ਸਤਰ ਹੁੰਦਾ ਨਾ, ਤਾਂ ਭਈਆ ਤੇਰੇ ਵੱਲ ਅੱਖ ਚੱਕ ਕੇ ਨਹੀਂ ਵੇਖਣਾ, ਚੂੰ ਪੀ ਨਹੀਂ ਕਰਨਾ ਭਈਏ ਨੇ। ਤੇ ਉਹ ਫਿਰ ਨਿਹੰਗ ਸਿੰਘਾਂ ਨੇ ਮਗਰ ਖਲੋ ਕੇ ਫਿਰ ਉਹਨੂੰ ਬਚਾ ਕੇ ਤੇ ਉਹਦੇ ਵਿੱਚ ਹੱਕ ਦੇ ਵਿੱਚ ਵੀਡੀਓ ਪਾਈ ਤੇ ਨਾਲੇ ਉਹਨੂੰ ਅਗਾੜੀ ਖਿਲਾਰਿਆ ਤੇ ਨਾਲੇ ਉਹਨਾਂ ਨੇ ਉਹਦਾ ਸਮਰਥਨ ਕੀਤਾ ਮੁੰਡੇ ਦਾ। ਤੇ ਯਾਰ ਮੈਂ ਇਹੋ ਤੇ ਕਹਿਣਾ ਆ ਕਿ ਨੌਜਵਾਨ ਵੀਰ ਭਰਾ ਸਾਰੇ ਜਿਹੜੇ ਆ ਉਹ ਮੁੜ ਕੇ ਬਾਅਦ ਵਿੱਚ ਕੈਮਰੇ ਦੇ ਅਗਾੜੀ ਆ ਕੇ ਤੇ ਕਹਿ ਦਿੰਦੇ ਸਾਨੂੰ ਇੱਥੇ ਭਈਏ ਪੈ ਗਏ, ਸਾਨੂੰ ਉੱਥੇ ਭਈਏ ਪੈ ਗਏ ਆ, ਸਾਨੂੰ ਐਦਾਂ ਹੋ ਗਿਆ, ਸਾਡੇ ਨਾਲ ਐਦਾਂ ਧੱਕਾ ਹੋ ਗਿਆ, ਸਾਡਾ ਸਾਥ ਦਿੱਤਾ ਜਾਵੇ, ਸਾਡਾ ਸਾਥ ਨਹੀਂ ਕੋਈ ਦੇਣ ਡਿਆ। ਮੈਂ ਤਾਂ ਹੁਣ ਇਹੋ ਕਹਿਣਾ ਵੀ ਜੇ ਸ਼ਸਤਰ ਤੁਹਾਡੇ ਕੋਲ ਹੈਗਾ ਨਾ, ਸਭ ਤੋਂ ਵਧੀਆ ਚੋਟੀ ਦਾ ਐਨ ਵਧੀਆ ਸ਼ਸਤਰ ਖਰੀਦਿਆ ਕਰੋ, ਨਾ ਕਿ ਐਪਲ ਆਈਫੋਨ। ਤੁਸੀਂ ਉਡੀਕਣ ਡਏ ਆ ਫੋਨ ਵੀ ਹੁਣ ਸੋਲਾਂ ਆ ਗਿਆ, ਸੋਲਾਂ ਪ੍ਰੋ ਮੈਕਸ ਆ ਗਿਆ, ਹੁਣ ਸਤਾਰਾਂ ਪ੍ਰੋ ਮੈਕਸ ਆ ਗਿਆ, ਹੁਣ ਅਠਾਰਾਂ ਪ੍ਰੋ ਮੈਕਸ ਆ ਗਿਆ। ਉਹ ਦਫਾ ਕਰੋ ਪ੍ਰੋ ਮੈਕਸਾਂ ਨੂੰ। ਜਿਹੜੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਦਸਵੇਂ ਪਾਤਸ਼ਾਹ ਨੇ ਸ਼ਸਤਰ ਦਿੱਤੇ ਆ ਨਾ, ਉਹਨਾਂ ਸ਼ਸਤਰਾਂ ਦੀ ਸ਼ਸਤਰਾਂ ਦੀ ਪੂਜਾ ਕਰਕੇ ਆਪਣੇ ਤਨ ਦੇ ਉੱਤੇ, ਬਦਨ ਦੇ ਉੱਤੇ ਸਜਾਇਆ ਕਰੋ। ਸ਼ਸਤਰ ਦੀ ਪੂਜਾ ਅਕਾਲ ਦੀ ਪੂਜਾ ਆ। ਤੇ ਤੁਸੀਂ ਸੁੱਤੇ ਨਹੀਂ ਉੱਠਦੇ ਸਵੇਰੇ ਅੱਠ ਅੱਠ ਵਜੇ ਤੱਕ, ਤੇ ਨਾ ਤੁਸੀਂ ਬਾਣੀ ਪੜ੍ਹਦੇ, ਨਾ ਤੁਸੀਂ ਇਸ਼ਨਾਨ ਕਰਦੇ ਆ, ਤੇ ਨਾ ਤੁਸੀਂ ਵੇਲੇ ਸਿਰ ਕੋਈ ਮਹਾਰਾਜ ਦਾ ਨਾਮ ਜਪਦੇ ਆ, ਤੇ ਫਿਰ ਤੁਸੀਂ ਕਹਿੰਦੇ ਸਾਡੇ ਨਾਲ ਧੱਕਾ ਹੋਇਆ, ਸਾਡਾ ਰਾਜ ਨਹੀਂ ਹੈਗਾ। ਰਾਜ ਤਾਂ ਤੁਹਾਡਾ ਤਾਂ ਨਹੀਂ ਹੈਗਾ ਜਦੋਂ ਸਵੇਰੇ ਉੱਠ ਕੇ ਤੁਸੀਂ ਰਾਜ ਦੀ ਗੱਦੀ ਤੇ ਬਹਿਣਾ ਹੁੰਦਾ ਆ, ਮਹਾਰਾਜ ਦੀਆਂ ਪੰਜ ਬਾਣੀਆਂ ਪੜ੍ਹਨੀਆਂ ਹੁੰਦੀਆਂ ਆ, ਮਹਾਰਾਜ ਨੂੰ ਯਾਦ ਕਰਨਾ ਹੁੰਦਾ।
ਬਾਣੀ ਪੜ੍ਹ ਕੇ ਮਹਾਰਾਜ ਦਾ ਨਾਮ ਜਪ ਕੇ ਬੰਦੇ ਨੂੰ ਪਾਵਰ ਮਿਲਦੀ, ਸ਼ਕਤੀ ਮਿਲਦੀ। ਮਹਾਰਾਜ ਦਾ ਮੁਖਾਰ ਬਿੰਦ ਤੋਂ ਜਿਹੜੇ ਬਚਨ ਆਪਣੇ ਨਿਕਲੇ ਹੁੰਦੇ ਆ, ਉਹ ਆਪਾਂ ਨੂੰ ਮਿਲਦੇ ਆ, ਤਾਕਤ ਮਿਲਦੀ ਆ। ਤੇ ਜਦੋਂ ਆਪਾਂ ਸਵੇਰੇ ਉੱਠ ਕੇ ਮਹਾਰਾਜ ਦੀ ਬਾਣੀ ਪੜ੍ਹ ਕੇ ਬਾਣੀ ਦੇ ਵਿੱਚੋਂ ਅੰਮ੍ਰਿਤ ਨਹੀਂ ਛਕਦੇ, ਤੇ ਫਿਰ ਪਾਵਰ ਕਿੱਥੋਂ ਆਊ? ਜੇ ਤੁਸੀਂ ਤਾਕਤਵਰ ਹੋਣਾ ਆ, ਮਹਾਰਾਜ ਦੇ ਦੱਸੇ ਹੋਏ ਸਿਧਾਂਤਾਂ ਨੂੰ ਤੁਸੀਂ ਮੰਨਦੇ ਨਹੀਂ, ਮਹਾਰਾਜ ਦੇ ਦਿੱਤੇ ਹੋਏ ਸ਼ਸਤਰਾਂ ਨੂੰ ਤੁਸੀਂ ਅਪਣਾਉਂਦੇ ਨਹੀਂਗੇ, ਤੇ ਤੁਸੀਂ ਮੋਬਾਈਲ ਵਧੀਆ ਵਧੀਆ ਖਰੀਦਦੇ ਆ, ਮੋਟਰਸਾਈਕਲ ਵਧੀਆ ਵਧੀਆ ਤੁਸੀਂ ਖਰੀਦਦੇ ਆ, ਤਾਂ ਕਦੀ ਸ਼ਸਤਰ ਵੀ ਕਿਤੇ ਮੇਲੇ ਵਿੱਚੋਂ ਕਿਸੇ ਥਾਂ ਤੋਂ ਜਾ ਕੇ ਸਮਾਗਮ ਵਿੱਚੋਂ ਕੋਈ ਸ਼ਸਤਰ ਵੀ ਖਰੀਦ ਕੇ ਲਾਇਆ ਕਰੋ ਕਿ ਆਹ ਜਿਹੜੇ ਸ਼ਸਤਰ ਆ, ਇਹ ਆਪਣੇ ਬਚਾਅ ਵਾਸਤੇ ਤੇ ਗਰੀਬਾਂ ਤੇ ਮਜਲੂਮਾਂ ਦੇ ਬਚਾਅ ਵਾਸਤੇ ਮਹਾਰਾਜ ਨੇ ਸਾਨੂੰ ਦਿੱਤੇ ਆ, ਆਪਣੀ ਸੈਲਫ ਡਿਫੈਂਸ ਵਾਸਤੇ ਦਿੱਤੇ ਆ। ਉਹ ਕਦੇ ਕਦਾਂ ਇਹੋ ਜਿਹੇ ਸ਼ਸਤਰ ਖਰੀਦ ਕੇ ਵੀ ਆਪਣੇ ਗਲ ਵਿੱਚ ਪਾ ਲਿਆ ਕਰੋ ਕਿ ਤੁਸੀਂ ਮੋਬਾਈਲ ਹੀ ਉਡੀਕਦੇ ਰਹਿੰਦੇ ਆ ਕਿ ਐਪਲ ਆਈਫੋਨ ਆ ਗਿਆ ਜੀ, ਇਹ ਅਠਾਰਾਂ ਆ ਗਿਆ ਜੀ, ਸਤਾਰਾਂ ਪ੍ਰੋ ਮੈਕਸ ਆ ਗਿਆ ਜੀ, ਇਹ ਉੱਨੀ ਪ੍ਰੋ ਮੈਕਸ ਆ ਗਿਆ ਜੀ, ਇਹਦੀ ਫੋਟੋ ਦੀ ਕੁਆਲਿਟੀ ਬੜੀ, ਇਹਦੀ ਵੀਡੀਓ ਦੀ ਕੁਆਲਿਟੀ ਬੜੀ ਆ। ਉਹ ਜਦੋਂ ਤੁਹਾਡੇ ਕੋਲ ਤੁਹਾਨੂੰ ਕੋਈ ਵੈਰੀ ਪੈਣਗੇ, ਤੁਹਾਡੇ ਦੁਸ਼ਮਣ ਤੁਹਾਡੇ ਨਾਲ ਲੋਹਾ ਲੈਣ ਵਾਸਤੇ ਤਿਆਰ ਆਉਣਗੇ, ਉਦੋਂ ਉਹਦੇ ਸਿਰ ਦੇ ਵਿੱਚ ਫੜ ਕੇ ਮੋਬਾਈਲ ਮਾਰੋਗੇ? ਤੁਹਾਡੇ ਕੋਲ ਸ਼ਸਤਰ ਹੋਊਗਾ ਤਾਂ ਤਾਂ ਕਰਕੇ ਤੁਸੀਂ ਸ਼ਸਤਰ ਦੇ ਨਾਲ ਪ੍ਰਯੋਗ ਕਰਕੇ ਆਪਣਾ ਤੇ ਦੂਜੇ ਦਾ ਬਚਾਅ ਕਰ ਸਕਦੇ ਹੋ। ਭਰਾਵੋ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਕਿਉਂਕਿ ਅੱਜ ਜ਼ਮਾਨਾ ਬੜਾ ਖਰਾਬ ਆ। ਅੱਜ ਜਾਗਣ ਦੀ ਲੋੜ ਆ ਤੇ ਸ਼ਸਤਰ ਧਾਰਨ ਹੋ ਧਾਰੀ ਹੋਣ ਦੀ ਲੋੜ ਆ ਸਾਨੂੰ, ਕਿਉਂਕਿ ਸਿੱਖਾਂ ਦੇ ਨਾਲ ਹਰ ਥਾਂ ਤੇ ਵਧੀਕੀਆਂ ਹੋ ਰਹੀਆਂ, ਸਿੱਖਾਂ ਦੇ ਨਾਲ ਹਰ ਥਾਂ ਤੇ ਵਿਤਕਰਾ ਹੋ ਰਿਹਾ। ਇਹ ਅੱਜ ਕੱਲ੍ਹ ਤੁਹਾਨੂੰ ਬਚਾਉਣ ਕਿਸੇ ਨੇ ਨਹੀਂ ਆਉਣਾ, ਤੁਹਾਨੂੰ ਖੁਦ ਹੀ ਗੁਰੂ ਮਹਾਰਾਜ ਦਾ ਬਚਨ ਮੰਨ ਕੇ ਬਚਣਾ ਪੈਣਾ। ਇਹ ਨਾ ਕਹੋ ਕਿ ਅਸੀਂ ਕੋਈ ਗੱਲ ਝੂਠ ਕਹਿ ਰਹੇ, ਅਸੀਂ ਸੱਚ ਕਹਿ ਰਹੇ ਆ, ਕਿਉਂਕਿ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੈ ਸੋ ਜਨ ਪਾਵੇ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਬੜੇ ਚਿਰ ਦਾ ਤੁਹਾਨੂੰ ਕਿਹਾ ਆ, ਗੁਰਬਾਣੀ ਜਿਹੜੀ ਆ ਸਾਡਾ ਬਾਣੀ ਬਾਣਾ ਪੰਖ ਪਛਾਣੋ। ਬਾਣੀ ਜਿਹੜੀ ਹੈ ਨਾ, ਤੇ ਜਿਹੜਾ ਬਾਣਾ ਹੈ ਸਾਡੇ ਪੰਖ ਆ। ਜਿੰਨਾ ਚਿਰ ਤੱਕ ਤੁਹਾਡੇ ਕੋਲ ਬਾਣੀ ਬਾਣਾ ਨਹੀਂ ਹੈਗਾ, ਤੇ ਜਦੋਂ ਤੁਹਾਡੇ ਪੰਖ ਹੀ ਨਹੀਂ ਹੈਗੇ, ਤਾਂ ਤੁਸੀਂ ਕੀ ਉੱਡਣਾ ਅਸਮਾਨ ਦੇ ਵਿੱਚ? ਇਸ ਕਰਕੇ ਵੀਰ ਭਰਾਵੋ, ਅੱਜ ਸਾਨੂੰ ਸ਼ਸਤਰਧਾਰੀ ਹੋਣ ਦੀ ਲੋੜ ਆ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਬਚਨ ਮੰਨੋ ਤੇ ਅੰਮ੍ਰਿਤ ਛਕੋ, ਸਿੰਘ ਸੱਜੋ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਜਿਹੜਾ ਕਿ ਗਿੱਦੜਾਂ ਤੋਂ ਸ਼ੇਰ ਬਣ ਕੇ ਰਹੋ। ਤੁਹਾਡਾ ਤੁਹਾਡੇ ਗਲ ਦੇ ਵਿੱਚ ਸ਼ਸਤਰ ਹੋਊਗਾ ਨਾ, ਤੇ ਆਲ ਇੰਡੀਆ, ਆਲ ਦੁਨੀਆ ਦੇ ਵਿੱਚ ਕਿਤੇ ਵੀ ਚੱਲ ਜਾਓ, ਤੁਹਾਡੇ ਕੋਈ ਮੂੰਹ ਵੱਲ ਨਹੀਂ ਵੇਖ ਸਕਦਾ ਵੀ ਇਹ ਕੌਣ ਜਾਂਦਾ, ਮੈਂ ਕੀ ਕਰਾਂਗਾ, ਕਿਉਂਕਿ ਸ਼ਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਇਸ ਕਰਕੇ ਬਚਨ ਜ਼ਰੂਰ ਕਮਾਇਓ। ਤੇ ਬਗੇਸ਼ਰ ਧਾਮ ਵਾਲੇ ਨੇ ਇਹ ਗੱਲ ਸਾਨੂੰ ਨਹੀਂ ਕਹੀ, ਜੇ ਸਾਨੂੰ ਕਹੂਗਾ ਤੇ ਫਿਰ ਲੋਹਾ ਦੇਣ ਵਾਸਤੇ ਨਿਹੰਗ ਸਿੰਘ ਤਤਪਰ ਖੜੇ ਨੇ, ਘੋੜੇ ਦੀਆਂ ਕਾਠੀਆਂ ਤੇ ਬੈਠੇ ਨੇ। ਇਹ ਕਿਤੇ ਇਹ ਨਾ ਸਮਝੇ ਵੀ ਨਿਹੰਗ ਸਿੰਘ ਸੁੱਤੇ ਆ, ਨਿਹੰਗ ਸਿੰਘ ਸਾਰਿਆਂ ਦੇ ਵਾਸਤੇ ਖੜੇ ਨੇ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਸਾਹਿਬ ਕੌਰ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੁਰ ਭਰਿਆ ਅਕਾਲ, ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।